ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ। ਆ ਬੋਨੇ ਦਾ ਮੈਂ ਬੰਦਾ ਮਹਿਰੋਂ ਫਰਮਾ ਪੈਸੇ ਕੱਢਦਾ ਆ, ਏਟੀਐਮ ਆ ਗੂਠੇ ਵਾਲਾ। ਆ ਮੇਰੀ ਆਪਦੀ ਕੁੜੀ ਖੜੀ ਮੇਲੋ। ਆ ਮੇਰਾ ਦੋਹਤਾ ਲੱਖਾ, ਆਵੇ ਲਿਖਿਆ ਵੀ ਹੈ। ਆ ਇਹ ਨਾਈ ਦਾ ਰਾਜੂ ਨਾਈ ਕੈਂਚੀ।
ਅੱਛਾ।
ਆ ਮੇਰੀ ਸਾਲੀ ਆ ਨਾਂਗੇ ਸੁਣਾ ਪਾਛੋ ਆ ਵੀ ਲਿਖਿਆ ਹੋਇਆ।
ਹੂੰ
ਠੀਕ ਹੈ।
ਆ ਮੇਰਾ ਆਪਦਾ ਨੰਬਰ ਆ ਸਤਾਸੀ ਦੋ ਸੱਤਰ ਸਤਾਈ ਜ਼ੀਰੋ ਅੱਸੀ।
ਠੀਕ ਹੈ। ਇਹ ਤੇ ਫਿਰ ਬਾਪੂ ਕੋਈ ਲਾਈ ਨਹੀਂ ਨਿਸ਼ਾਨੀ?
ਇਹਦਾ ਮੈਨੂੰ ਹੀ ਯਾਦ ਆ।
ਬੰਦਾ ਜੀ ਬਣਾ ਲੈਂਦਾ, ਹੋਰ ਨਹੀਂ।
ਬੰਦਾ ਵੀ ਕੋਈ ਬੁੜੀ ਬਣਾ। ਆ ਜਤਿੰਦਰ ਡੈਰੀ ਵਾਲਾ, ਦੋ ਡਰਮ ਦੁੱਧ ਵਾਲੇ ਪਏ। ਆ ਰੇੜ ਮੈਂ ਉਹ ਦਰਿਆ ਤੇ। ਨਹੀਂ ਨਹੀਂ, ਇਹ ਹੈਗਾ ਟਰਾਲਾ ਰੇਤੇ ਵਾਲਾ।
ਠੀਕ ਹੈ।
ਸਾਹਿਬ।
ਅੱਛਾ।
ਬਲਵੀਰ ਫੌਜੀ।
ਹੂੰ।
ਆ ਰਫਲ ਹੈ, ਆ ਉਹਦਾ ਨਾਂ ਹੈ।
ਅੱਛਾ।
ਆ ਇੱਕ ਸਾਡੀ ਨੂੰਹ ਆ, ਉਹਨੂੰ ਬਿੱਲੀ ਬਿੱਲੀ ਕਹਿੰਦੇ ਸੀ। ਆ ਬਿੱਲੀ ਆ, ਮੋਗੇ ਰਹਿੰਦੀ ਆ, ਉਹਦਾ ਨਾਂ।